ਆਲੂ ਦਾ ਪਿਛੇਤਾ ਝੁਲਸ ਰੋਗ, ਲੇਟ ਬਲਾਈਟ। ਲੇਟ ਬਲਾਈਟ ਆਲੂ ਦਾ ਇੱਕ ਬਹੁਤ ਹੀ ਘਾਤਕ ਰੋਗ ਹੈ, ਜੋ ਜ਼ਿਆਦਾਤਰ ਠੰਡੇ ਅਤੇ ਸਿੱਲੇ ਮੌਸਮ ਵਿੱਚ ਤੇਜ਼ੀ ਨਾਲ ਫੈਲਦਾ ਹੈ ਅਤੇ ਪੱਤਿਆਂ, ਤਣਿਆਂ ਅਤੇ ਆਲੂਆਂ ਨੂੰ ਪ੍ਰਭਾਵਿਤ ਕਰਦਾ ਹੈ। ਸ਼ੁਰੂਆਤੀ ਅਵਸਥਾ ਵਿੱਚ ਪੱਤਿਆਂ ਦੇ ਕਿਨਾਰਿਆਂ ਤੇ ਪਾਣੀ ਨਾਲ ਭਿੱਜੇ ਭੂਰੇ ਜਾਂ ਕਾਲੇ ਧੱਬੇ ਦਿਖਾਈ ਦਿੰਦੇ ਹਨ। ਜ਼ਿਆਦਾ ਸਿੱਲੇ ਮੌਸਮ ਵਿੱਚ ਪੱਤਿਆਂ ਦੀ ਹੇਠਲੀ ਸਤਹ ਤੇ ਚਿੱਟੀ ਉੱਲੀ ਦੇ ਵਾਧੇ ਨੂੰ ਦੇਖਿਆ ਜਾ ਸਕਦਾ ਹੈ। ਬਿਮਾਰੀ ਦੇ ਵਧਣ ਤੇ ਤਣੇ ਕਾਲੇ ਹੋ ਜਾਂਦੇ ਹਨ ਅਤੇ ਆਲੂਆਂ ਤੇ ਕਠੋਰ ਭੂਰੇ ਧੱਬੇ ਬਣ ਜਾਂਦੇ ਹਨ, ਜਿਸ ਨਾਲ ਭੰਡਾਰਨ ਦੌਰਾਨ ਸੜਨ ਵੱਧ ਜਾਂਦੀ ਹੈ। ਰੋਕਥਾਮ: ਰੋਗ ਮੁਕਤ ਕੰਦਾਨ ਦੀ ਵਰਤੋਂ ਕਰੋ ਅਤੇ ਫਸਲ ਦੀ ਰਹਿੰਦ ਖੂਹੰਦ ਨੂੰ ਨਸ਼ਟ ਕਰੋ। ਨਵੰਬਰ ਦੇ ਪਹਿਲੇ ਹਫ਼ਤੇ ਵਿੱਚ, ਰੋਗ ਦਿਖਾਈ ਦੇਣ ਤੋਂ ਪਹਿਲਾਂ, ਪੰਜ ਸੌ ਤੋਂ ਸੱਤ ਸੌ ਗ੍ਰਾਮ ਪ੍ਰੋਪੀਨੇਬ ਸੱਤਰ ਡਬਲਯੂ ਪੀ, ਮੈਂਕੋਜ਼ੈਬ ਪਚੱਤਰ ਡਬਲਯੂ ਪੀ ਜਾਂ ਸੱਤ ਸੌ ਪੰਜਾਹ ਤੋਂ ਇੱਕ ਹਜ਼ਾਰ ਗ੍ਰਾਮ ਕਾਪਰ ਆਕਸੀਕਲੋਰਾਈਡ ਪੰਜਾਹ ਡਬਲਯੂ ਪੀ ਨੂੰ ਦੋ ਸੌ ਪੰਜਾਹ ਤੋਂ ਤਿੰਨ ਸੌ ਪੰਜਾਹ ਲੀਟਰ ਪਾਣੀ ਵਿੱਚ ਮਿਲਾ ਕੇ ਛਿੜਕਾਓ। ਇਹ ਛਿੜਕਾ ਚਾਰ ਪੰਜ ਵਾਰ, ਸੱਤ ਦਿਨ ਦੇ ਅੰਤਰਾਲ ਤੇ ਦੁਹਰਾਓ। ਜ਼ਿਆਦਾ ਸੰਕਰਮਣ ਵਾਲੀ ਸਥਿਤੀ ਵਿੱਚ ਸੱਤ ਸੌ ਗ੍ਰਾਮ ਆਈਪਰੋਵੈਲੀਕਾਰਬ ਪੰਜ ਦਸ਼ਮਲਵ ਪੰਜ ਅਤੇ ਪ੍ਰੋਪੀਨੇਬ ਇਕਾਹਠ ਦਸ਼ਮਲਵ ਦੋ ਪੰਜ ਡਬਲਯੂ ਪੀ ਜਾਂ ਮੈਟਾਲੈਕਸਾਈਲ ਐਮ ਚਾਰ ਅਤੇ ਮੈਨਕੋਜ਼ੈਬ ਚੌਂਹਠ ਡਬਲਯੂ ਪੀ ਨੂੰ ਪ੍ਰਤੀ ਏਕੜ ਦੋ ਸੌ ਪੰਜਾਹ ਤੋਂ ਤਿੰਨ ਸੌ ਪੰਜਾਹ ਲੀਟਰ ਪਾਣੀ ਵਿੱਚ ਮਿਲਾ ਕੇ ਦਸ ਦਿਨ ਦੇ ਅੰਤਰਾਲ ਤੇ ਦੋ ਤਿੰਨ ਛਿੜਕਾ ਕਰੋ। ਫਸਲਾਂ ਸੰਬੰਧੀ ਹੋਰ ਜਾਣਕਾਰੀ ਅਤੇ ਉਤਪਾਦ ਖਰੀਦਣ ਲਈ agrikheti ਐਪ ਤੇ ਜਾਓ।